ਸਭ ਤੋਂ ਪਹਿਲਾਂ ਤਾਂ ਮੈਂ ਅੱਜ ਇਸ ਪਟਿਆਲਾ ਦੇ ਐਵੀਏਸ਼ਨ ਕਲੱਬ 'ਚ ਜਿੰਨੇ ਵੀ ਸਾਡੇ ਆਫੀਸਰ ਸਾਹਿਬਾਨ ਐਵੀਏਸ਼ਨ ਡਿਪਾਰਟਮੈਂਟ ਦੇ, ਐਸਐਸਪੀ ਸਾਹਿਬ, ਡੀਆਈਜੀ ਸਾਹਿਬ, ਪੁਲਿਸ ਪ੍ਰਸ਼ਾਸਨ ਦੇ ਤੇ ਸਿਵਲ ਪ੍ਰਸ਼ਾਸਨ ਦੇ ਸਾਰੇ ਆਫੀਸਰ ਸਾਹਿਬਾਨ, ਮੀਡੀਆ ਤੋਂ ਸੱਜਣ ਸਾਰੇ, ਸਾਡੇ ਮਾਨਯੋਗ ਕੈਬਨਿਟ ਮਿਨਿਸਟਰ ਸਾਹਿਬ, ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਸਾਡੀ ਪਾਰਟੀ ਦੇ ਵੱਖ-ਵੱਖ ਅਹੁਦਿਆਂ ਤੇ ਕੰਮ ਕਰ ਰਹੇ ਅਹੁਦੇਦਾਰ ਸਾਹਿਬਾਨ, ਚੇਅਰਮੈਨ ਸਾਹਿਬਾਨ, ਨਿਊਲੀ ਇਲੈਕਟਡ ਬਲਾਕ ਸੰਮਤੀ ਦੇ ਮੈਂਬਰ ਸਾਹਿਬਾਨ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸਾਹਿਬਾਨ ਤੇ ਜਿਨ੍ਹਾਂ ਕਰਕੇ ਅੱਜ ਆਪਾਂ ਇੱਥੇ ਫੰਕਸ਼ਨ ਕਰ ਰਹੇ ਹਾਂ, ਸਾਰੇ ਟ੍ਰੇਨੀ ਪਾਇਲਟ ਤੇ ਇੰਜੀਨੀਅਰਿੰਗ ਕਾਲਜ ਜਿਹੜਾ ਉਹਦੇ ਐਵੀਏਸ਼ਨ ਇੰਜੀਨੀਅਰਿੰਗ ਕਾਲਜ ਦੇ ਵਿੱਚ ਜਿਹੜੇ ਸਟੂਡੈਂਟ ਨੇ। ਸੋ ਮੈਂ ਸਾਰਿਆਂ ਦਾ ਸਵਾਗਤ ਕਰਦਾ, ਬਹੁਤ ਬਹੁਤ ਧੰਨਵਾਦ। ਅੱਜ ਇੱਥੇ ਜਿਹੜੇ 72 Patiala aircraft maintenance engineering college ਦੇ 72 ਸਟੂਡੈਂਟ ਨੇ, 72, ਤੇ ਇਸ ਫਲਾਈਂਗ ਕਲੱਬ ਦੇ ਵਿੱਚ 32 ਪਾਇਲਟ ਜਿਹੜੇ ਨੇ ਉਹ ਟ੍ਰੇਨਿੰਗ ਲੈ ਰਹੇ ਨੇ। ਸੋ ਉਹਨਾਂ ਸਾਰਿਆਂ ਨੂੰ ਅੱਜ ਮਿਲਣ ਆਏ ਆ। ਜਿਹੜੇ 32 ਸਿਖਲਾਈ ਦੇ ਅਧੀਨ ਪਾਇਲਟ ਨੇ, ਉਹਨਾਂ ਚੋਂ ਬਹੁਤੇ ਪਹਿਲੀ ਜਨਰੇਸ਼ਨ ਹੈ ਉਹਨਾਂ ਦੀ ਜਿਹੜੀ ਐਵੀਏਸ਼ਨ ਫੀਲਡ 'ਚ ਆ ਰਹੀ ਹੈ। ਮੈਨੂੰ ਦਿੜਬੇ ਦੀ ਬੱਚੀ ਮਿਲੀ, ਮੈਨੂੰ ਧੂਰੀ ਦੇ ਬੱਚੇ ਮਿਲੇ, ਖੁੱਡੀਆਂ ਪਿੰਡ ਦਾ ਇੱਕ ਮੁੰਡਾ ਮਿਲਿਆ, ਧਰਮਗੜ੍ਹ ਸਾਡੇ ਪਿੰਡ ਕੋਲੇ ਹੀ ਹੈ, ਧਰਮਗੜ੍ਹ ਦਾ ਇੱਕ ਬੱਚਾ ਮਿਲਿਆ, ਭਵਾਨੀਗੜ੍ਹ ਦੀ ਕੁੜੀ ਬੋਲ ਕੇ ਗਈ ਹੈ, ਮਲੋਟ ਤੋਂ ਬੱਚੀ ਨੇ ਬੋਲਿਆ। ਔਰ ਪਤਾ ਤਾਂ ਹੈਗਾ ਇਹਦਾ ਮਤਲਬ ਪਿੰਡਾਂ 'ਚ, ਪਰ ਇਸ ਪੱਧਰ ਤੇ ਨਹੀਂ ਪਤਾ ਕਿ ਸਾਡੇ ਬੱਚੇ ਜਿਹੜੇ ਨੇ ਉਹ ਇੱਥੇ ਜ਼ਿਆਦਾ ਗਿਣਤੀ 'ਚ ਆ ਸਕਣ ਤੇ ਉਹ ਅੰਬਰਾਂ ਦੇ ਵਿੱਚ ਉਡਾਰੀਆਂ ਜਿਹੜੀਆਂ ਉਹ ਮਾਰ ਸਕਣ। ਪ੍ਰਾਈਵੇਟ ਜਿਹੜੀਆਂ ਕਲੱਬਸ ਨੇ ਉਹ 'ਚ ਕਮਰਸ਼ੀਅਲ ਪਾਇਲਟ ਬਣਨ ਵਾਸਤੇ 40 ਤੋਂ 45 ਲੱਖ ਰੁਪਇਆ ਖਰਚ ਹੁੰਦਾ ਹੈ। ਪਟਿਆਲਾ ਫਲਾਈਂਗ ਕਲੱਬ ਦੇ ਵਿੱਚ 50% ਸਬਸਿਡੀ ਗਵਰਨਮੈਂਟ ਦਿੰਦੀ ਹੈ। 22 ਤੋਂ 25 ਲੱਖ ਦੇ ਵਿੱਚ ਇੱਥੇ ਜਿਹੜੀ ਟ੍ਰੇਨਿੰਗ ਹੋ ਜਾਂਦੀ ਹੈ। ਜਿਹੜੀ ਬਾਹਰ 40 ਤੋਂ 45 ਚ ਹੁੰਦੀ ਹੈ, ਇੱਥੇ 22 ਤੋਂ 25 ਚ ਹੁੰਦੀ ਹੈ।
ਤੇ ਫੀਸ ਘੱਟ ਹੋਣ ਕਰਕੇ ਆਮ ਘਰਾਂ ਦੇ ਬੱਚੇ ਬੱਚੀਆਂ ਵੀ ਅਸਮਾਨਾਂ ਦੇ ਵਿੱਚ ਉਡਾਰੀ ਮਾਰਨ ਦਾ ਸੁਪਨਾ ਲੈ ਸਕਦੇ ਨੇ। ਦੁਕਾਨਦਾਰਾਂ ਦੇ, ਆਮ ਘਰਾਂ ਦੇ, ਜ਼ਿਮੀਂਦਾਰਾਂ ਦੇ ਬੱਚੇ। 7 ਕਰੋੜ ਦੀ ਲਾਗਤ ਨਾਲ ਇੱਥੇ ਮਿਊਜ਼ੀਅਮ ਵੀ ਜਿਹੜਾ ਉਹ ਬਣਾਇਆ ਜਾਊਗਾ। ਅੱਜ ਉਹਦੀ ਸਾਰੀ ਇਨਸਪੈਕਸ਼ਨ ਹੋ ਗਈ ਤੇ ਸਭ ਕੁਝ ਰੈਡੀ ਹੈ ਲਗਭਗ। ਤੇ ਮਿਊਜ਼ੀਅਮ ਦੇ ਵਿੱਚ ਮਿਗ ਸੈਕੰਡ ਜਨਰੇਸ਼ਨ ਦੇ ਹੈਲੀਕਾਪਟਰਸ, ਸਿਮੂਲੇਟਰਸ, ਏਵੀਏਸ਼ਨ ਹੈਰੀਟੇਜ, ਜਿਹੜੇ ਵਿੰਟੇਜ ਜਹਾਜ਼ ਨੇ, ਪੁਰਾਣੇ ਜਹਾਜ਼ ਦੇਖ ਰਹੇ ਹੋਵੋਗੇ ਤੁਸੀਂ, ਉਹਦੇ ਨਾਲ ਬੜਾ ਫਾਇਦਾ ਹੋਊਗਾ। ਇਹ ਸਮਝ ਲਓ ਜਿਹੜੇ ਮੇਨਟੇਨੈਂਸ ਕਾਲਜ ਦੇ ਬੱਚੇ ਨੇ, ਉਹਨਾਂ ਲਈ ਸਮਝ ਲਓ ਲੈਬੋਰਟਰੀ ਹੈ ਇਹ, ਜਿੱਥੇ ਉਹਨਾਂ ਨੇ ਐਕਸਪੀਰੀਅੰਸ ਲੈਣਾ ਹੈ, ਜਿੱਥੇ ਤਜਰਬੇ ਕਰਨੇ ਆ ਉਹਨਾਂ ਨੇ। ਤੇ ਅੱਜ ਨਵੀਂ ਜਿਹੜੀ ਵੈਬਸਾਈਟ ਹੈ dca.punjab.gov.in, dca.punjab.gov.in, ਉਹਦੀ ਸ਼ੁਰੂਆਤ ਕੀਤੀ ਗਈ ਹੈ। ਤੇ 253 ਏਕੜ ਦੇ ਵਿੱਚ ਇਹ ਏਵੀਏਸ਼ਨ ਕਲੱਬ ਹੈ ਤੇ ਫਲਾਈਂਗ ਕਲੱਬ ਜਿਹੜਾ ਪਟਿਆਲੇ ਦਾ, ਇਹ ਦੇਸ਼ ਚੋਂ 7ਵੇਂ ਨੰਬਰ ਤੇ ਰੈਂਕਿੰਗ ਹੈ ਇਹਦੀ। ਪੰਜ ਸਿੰਗਲ ਇੰਜਨ ਜਹਾਜ਼ ਨੇ, ਦੋ ਮਲਟੀ ਇੰਜਨ ਜਹਾਜ਼ ਨੇ, ਇੱਕ ਹੁਣੇ ਹੀ ਜਿਹੜਾ ਟੈਕਨੈਮ ਜਿਹੜਾ ਮਲਟੀ ਇੰਜਨ ਜਹਾਜ਼ ਹੈ, ਹੁਣੇ ਸ਼ਾਮਲ ਕੀਤਾ, ਇਟਲੀ ਤੋਂ ਲਿਆਂਦਾ, 5 ਕਰੋੜ ਦੀ ਲਾਗਤ ਨਾਲ ਖਰੀਦਿਆ। ਇੱਥੇ ਨਾਈਟ ਲੈਂਡਿੰਗ ਦੀ ਫੈਸਿਲਿਟੀ ਵੀ ਹੁਣ ਹੋ ਗਈ ਹੈ ਤੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੰਟਰਨੈਸ਼ਨਲ ਐਕਸਪੀਰੀਅੰਸ ਵੀ ਮਿਲਦਾ, ਉੱਥੇ ਇੰਟਰਨੈਸ਼ਨਲ ਫਲਾਈਟਸ ਨੇ। ਸੋ ਜ਼ਰੂਰੀ ਨਹੀਂ ਹੈ ਇਕੱਲੇ ਪਾਇਲਟ ਬਣਨ ਆਉਣਗੇ, ਇੰਜੀਨੀਅਰ ਵੀ ਬਣਨਗੇ ਇੱਥੋਂ। ਹੋਰ ਐਵੀਏਸ਼ਨ ਸੈਕਟਰ ਦੇ ਜਿੰਨੇ ਵੀ ਸਟੂਡੈਂਟ ਨੇ ਉਹ, ਕਿਉਂਕਿ ਐਵੀਏਸ਼ਨ ਸੈਕਟਰ ਬਹੁਤ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਵੱਧ ਰਿਹਾ ਤੇ ਬਹੁਤ ਜ਼ਿਆਦਾ ਸਕੋਪ ਹੈ ਇਸ ਫੀਲਡ ਦੇ ਵਿੱਚ। ਤੇ ਮੈਂ ਇੱਕ ਹੋਰ ਵੀ ਗੱਲ ਦੱਸਣੀ ਚਾਹੁੰਦਾ ਕਿ ਇਸ ਜਿਹੜੇ ਸਾਰੀਆਂ ਸੀਟਾਂ ਨੇ, ਇਹਦੇ ਵਿੱਚ 33% SC BC quota ਵੀ ਇਹਦੇ 'ਚ ਰੱਖਿਆ ਗਿਆ, ਤਾਂ ਕਿ ਆਮ ਘਰਾਂ ਦੇ, ਬਿਲਕੁਲ ਗਰੀਬ ਘਰਾਂ ਦੇ ਬੱਚਿਆਂ ਨੂੰ ਵੀ ਇੱਥੇ ਮੌਕਾ ਮਿਲ ਸਕੇ। ਕਿਉਂਕਿ ਸੁਪਨੇ ਜਿਹੜੇ ਨੇ ਉਹ ਵੱਡੇ ਰੱਖਣ 'ਚ ਕੋਈ ਹਰਜ ਨਹੀਂ। ਅਬਦੁਲ ਕਲਾਮ ਜੀ ਨੇ ਕਿਹਾ, ਸੁਪਨੇ ਉਹ ਨਹੀਂ ਹੁੰਦੇ ਜਿਹੜੇ ਤੁਹਾਨੂੰ ਨੀਂਦ 'ਚ ਆਉਂਦੇ ਨੇ, ਸੁਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ। ਸੋ ਤੁਹਾਡਾ ਅੰਬਰਾਂ 'ਚ ਉੱਡਣ ਦਾ ਸੁਪਨਾ ਜਿਹੜਾ ਉਹ ਪੰਜਾਬ ਸਰਕਾਰ ਤੁਹਾਡਾ ਸਾਕਾਰ ਕਰੂਗੀ। ਔਰ ਪ੍ਰਾਈਵੇਟ ਜਿਹੜੇ ਸੈਕਟਰ ਨੇ, ਬਾਕੀ ਸਾਰੇ ਦੇਸ਼ ਦੇ ਵਿੱਚ ਪ੍ਰਾਈਵੇਟ ਕਲੱਬ ਨੇ, ਬਹੁਤ ਮਹਿੰਗੇ ਨੇ, ਜਾਂ ਇਹ ਕਹਿ ਲਓ ਕਿ ਉਹ ਸਿਰਫ ਅਮੀਰਾਂ ਦੀ ਖੇਡ ਹੋ ਗਈ, ਬਣ ਕੇ ਰਹਿ ਗਈ। ਸਿਰਫ ਸਟੇਟ ਪੰਜਾਬ ਇਹੋ ਜਿਹੀ ਸਟੇਟ ਹੈ ਜਿਹੜੀ ਆਮ ਘਰਾਂ ਦੇ ਬੱਚੇ ਬੱਚੀਆਂ ਨੂੰ ਵੀ ਘੱਟ ਕੀਮਤ ਤੇ ਪਾਇਲਟ ਬਣਨ ਦਾ ਸੁਪਨਾ ਜਿਹੜਾ ਉਹਨਾਂ ਦਾ ਸਾਕਾਰ ਕਰਦੀ ਹੈ। ਤੇ ਇਹਦੇ 'ਚ ਏਐਮਈ ਤੇ ਬੀਐਸਸੀ ਆਨਰਸ ਦੇ ਕੋਰਸ ਨੇ। 3 ਸਾਲਾਂ ਦਾ ਬੀਐਸਸੀ ਆਨਰਸ ਦਾ ਪਲੱਸ 3 ਸਾਲਾਂ ਦਾ ਡੀਜੀਸੀਏ ਦਾ ਜਿਹੜਾ ਪ੍ਰਵਾਨਿਤ ਉਹਨਾਂ ਵੱਲੋਂ ਏਐਮਈ ਦਾ ਕੋਰਸ ਹੈ। ਕੁੱਲ ਫੀਸ ਸਿਰਫ 3 ਲੱਖ ਰੁਪਏ ਹੈ। ਦੂਜੇ ਸੂਬਿਆਂ 'ਚ ਇੱਕ ਜਿਹੜੀ ਇਸ ਕੋਰਸ ਦੀ ਫੀਸ ਹੈ, ਉਹ 5 ਤੋਂ 8 ਲੱਖ ਰੁਪਏ ਹੈ। ਸੋ 4000 ਤੋਂ ਵੱਧ ਇੱਥੇ ਜਿਹੜੇ ਟ੍ਰੇਨਿੰਗ ਲੈ ਚੁੱਕੇ ਜਿਹੜੇ ਪਾਇਲਟ ਨੇ ਜਾਂ ਇੰਜੀਨੀਅਰਸ ਨੇ, ਉਹ ਵੱਖ-ਵੱਖ ਐਵੀਏਸ਼ਨ ਕੰਪਨੀਆਂ 'ਚ, ਜਿਹਨਾਂ 'ਚ ਏਅਰ ਇੰਡੀਆ ਵੀ ਹੈ, ਏਅਰ ਇੰਡੀਆ ਐਕਸਪ੍ਰੈਸ ਵੀ ਹੈ, ਸਪਾਈਸ ਜੈਟ ਵੀ ਹੈ, ਇੰਡੀਗੋ ਵੀ ਹੈ, ਉਹਦੇ 'ਚ ਪਾਇਲਟ ਦੇ ਤੌਰ ਤੇ ਜਾਂ ਇੰਜੀਨੀਅਰ ਤੌਰ ਤੇ ਕੰਮ ਕਰ ਰਹੇ ਨੇ। ਚਾਰਟਰਡ ਕੰਪਨੀਆਂ ਦੇ ਵਿੱਚ ਕੰਮ ਕਰ ਰਹੇ ਨੇ, ਵੱਡੀਆਂ ਵੱਡੀਆਂ ਦੇਸ਼ ਦੀਆਂ ਨਾਮੀ ਚਾਰਟਰਡ ਕੰਪਨੀਆਂ ਦੇ ਵਿੱਚ ਸਾਡੇ ਇੱਥੋਂ ਦੇ ਟ੍ਰੇਨੀ ਬੱਚੇ। ਮੈਂ ਵੀ ਜਦੋਂ ਜਾਂਦੇ ਹਾਂ, ਪੂਰੇ ਦੇਸ਼ 'ਚ ਕਿਤੇ ਵੀ ਜਾਂਦੇ ਹਾਂ, ਤਾਂ ਬਹੁਤ ਸਾਰੇ ਬੱਚੇ ਮਿਲਦੇ ਆ ਜਿਨ੍ਹਾਂ ਨੇ ਪਟਿਆਲੇ ਜਾਂ ਅੰਮ੍ਰਿਤਸਰ ਟ੍ਰੇਨਿੰਗ ਲਈ ਹੈ। ਤੇ ਇਹਨੂੰ ਵਨ ਆਫ the best, ਰਹਿਣ ਪੱਖੋਂ ਵੀ ਕਾਲਜ ਵੀ ਅੱਛੇ ਨੇ, ਲਿਵਿੰਗ ਸਟੈਂਡਰਡ ਵੀ ਅੱਛਾ ਹੈ। ਇੱਥੇ ਜਿਹੜਾ ਸਟਾਫ ਹੈ, ਇੰਸਟ੍ਰਕਟਰ ਨੇ, ਉਹ ਵੀ ਆਉਣਾ ਪਸੰਦ ਕਰਦੇ ਨੇ, ਕਿਉਂਕਿ ਪਟਿਆਲਾ ਜਿਹੜਾ ਹੈ ਇੱਕ ਹੈਰੀਟੇਜ ਸਿਟੀ ਹੈ ਤੇ ਇੱਥੇ ਸਕੂਲ ਬਹੁਤ ਅੱਛੇ ਨੇ, ਕਾਲਜ, ਹਰ ਕਿਸਮ ਦਾ ਕਾਲਜ ਹੈ, ਫਿਜ਼ੀਕਲ ਕਾਲਜ ਹੈ, ਐਨਆਈਐਸ ਹੈ, ਮੈਡੀਕਲ ਕਾਲਜ ਹੈ, ਇੱਥੇ ਕਾਮਰਸ ਦਾ ਵਿਕਰਮ ਕਾਲਜ ਕਾਮਰਸ ਹੈ ਤੇ ਮਹਿੰਦਰਾ ਕਾਲਜ ਹੈ, ਪੰਜਾਬੀ ਯੂਨੀਵਰਸਿਟੀ ਹੈ। ਸੋ ਹਰ ਕਿਸਮ ਦਾ ਜਿਹੜਾ ਐਜੂਕੇਸ਼ਨ ਦਾ ਹੱਬ ਹੈ ਜਿਹੜਾ ਇਹ ਪਟਿਆਲਾ ਮੰਨਿਆ ਜਾਂਦਾ, ਬਾਗਾਂ ਦਾ ਸ਼ਹਿਰ ਕਿਹਾ ਜਾਂਦਾ। ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੇਰੇ ਸਾਹਮਣੇ ਅੱਜ ਉਹ ਬੱਚੇ ਬੈਠੇ ਨੇ ਜਿਨ੍ਹਾਂ ਦੇ ਘਰ ਦੇ ਸ਼ਾਇਦ ਅੱਜ ਵੀ ਰੋਜ਼ੀ ਰੋਟੀ ਲਈ ਕੋਈ ਦਿਹਾੜੀ ਕਰਦੇ ਹੋਣਗੇ ਜਾਂ ਕੋਈ ਛੋਟਾ ਮੋਟਾ ਕੰਮਕਾਰ ਜਾਂ ਖੇਤੀ ਕਰਦੇ ਹੋਣਗੇ। ਪਰ ਮੈਂ ਤੁਹਾਨੂੰ ਇਹ ਅੱਜ ਗੱਲ ਕਹਿਣੀ ਚਾਹੁੰਦਾ ਕਿ ਹਰ ਰੋਜ਼ ਉਹ ਤੁਹਾਡੇ ਸੁਪਨਿਆਂ ਨਾਲ ਜਿਉਂਦੇ ਨੇ। ਆਪਣੇ ਉਹਨਾਂ ਨੇ ਸ਼ੌਕ ਸ਼ਾਇਦ ਮਾਰ ਲਏ ਹੋਣਗੇ, ਆਪਣੇ ਸ਼ੌਕ ਉਹਨਾਂ ਨੇ ਵਿੱਚ ਦੱਬ ਲਏ ਹੋਣਗੇ ਮਨ 'ਚ ਵੀ ਬੱਚਿਆਂ ਨੂੰ ਉਡਾਰੀਆਂ ਮਾਰਨ ਵਾਸਤੇ ਆਪਾਂ ਆਪਣੇ ਸ਼ੌਕ ਦੱਬ ਲੈਂਦੇ ਹਾਂ। ਸੋ ਇਹ ਗੱਲ ਦਾ ਬਿਲਕੁਲ ਤੁਸੀਂ ਅਹਿਸਾਸ ਰੱਖਿਓ ਕਿ ਤੁਹਾਡੇ ਮਾਪਿਓ ਜਿਹੜੇ ਨੇ ਉਹ ਹਰ ਰੋਜ਼ ਤੁਹਾਡੇ ਸੁਪਨਿਆਂ ਦੇ ਵਿੱਚ ਜਿਉਂਦੇ ਨੇ ਤੇ ਉਹਨਾਂ ਦੇ ਸੁਪਨੇ ਜਿਸ ਦਿਨ ਸਾਕਾਰ ਹੋ ਗਏ, ਮੈਨੂੰ ਪਤਾ ਲੱਗਿਆ ਸੀਗਾ ਕਿ ਕੁਝ ਤਾਂ 20-25 ਘੰਟਿਆਂ ਦੀ ਟ੍ਰੇਨਿੰਗ ਹੀ ਰਹਿ ਗਈ ਬਸ, ਉਸ ਤੋਂ ਬਾਅਦ ਉਹ ਉਡਾਰੀਆਂ ਜਿਹੜੀਆਂ ਉਹਨਾਂ ਦੀਆਂ ਅੰਬਰਾਂ 'ਚ ਹੋ ਜਾਣਗੀਆਂ। ਤੇ ਉਹ 20-25 ਘੰਟੇ ਉਹਨਾਂ ਲਈ, ਮਾਪਿਆਂ ਲਈ ਬਹੁਤ ਸਮਝ ਲਓ ਔਖੇ ਹੋ ਜਾਂਦੇ ਨੇ ਕੱਢਣੇ ਕਿ ਕਦੋਂ ਸਾਡਾ ਬੱਚਾ ਜਿਹੜਾ ਉਹ ਕਿਸੇ ਕੰਪਨੀ 'ਚ ਕੰਮ ਕਰਕੇ, ਜਿੰਨੀਆਂ ਫੀਸਾਂ ਭਰੀਆਂ ਨੇ, ਜਿੰਨੇ ਢਿੱਡ ਬੰਨ੍ਹ ਕੇ ਗੁਜ਼ਾਰੇ ਕਰਕੇ ਜਾਂ ਰਿਸ਼ਤੇਦਾਰਾਂ ਦੀ ਹੈਲਪ ਨਾਲ, ਦੋਸਤਾਂ ਮਿੱਤਰਾਂ ਦੀ ਹੈਲਪ ਨਾਲ ਕੋਈ ਪੜ੍ਹਾਈਆਂ ਪੂਰੀਆਂ ਕੀਤੀਆਂ ਨੇ, ਉਹ ਜਲਦੀ ਕਮਾਉਣ ਲੱਗੇ ਤਾਂ ਫਿਰ ਘਰ ਜਿਹੜਾ ਕਬੀਲਦਾਰੀ ਜਿਹੜੀ ਆ ਉਹ ਲੀਹ ਤੇ ਆਵੇ। ਸੋ ਮੈਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਜਿੰਨੇ ਵੀ ਚਿੱਟੀ ਵਰਦੀ ਵਾਲੇ ਸਾਡੇ ਅਪਕਮਿੰਗ ਪਾਇਲਟ ਬੈਠੇ ਨੇ। ਬਿਹਾਰ ਤੋਂ ਵੀ ਇੱਕ ਬੱਚਾ ਮਿਲਿਆ ਔਰ ਉਹਨੇ ਕਿਹਾ ਕਿ ਇੱਥੇ ਟ੍ਰੇਨਿੰਗ ਛੇਤੀ ਹੋ ਜਾਂਦੀ ਹੈ, ਇੱਥੇ ਫੈਸਿਲਿਟੀਆਂ ਅੱਛੀਆਂ ਨੇ। ਹਿਮਾਚਲ ਤੋਂ ਬੱਚੇ ਇੱਥੇ ਪੜ੍ਹਦੇ ਨੇ, ਰਾਜਸਥਾਨ ਤੋਂ, ਜਿਸ ਤਰ੍ਹਾਂ ਦੱਸਿਆ ਗਿਆ ਕਿ ਰਾਜਸਥਾਨ ਤੋਂ ਵੀ ਸਟੂਡੈਂਟ ਇੱਥੇ ਆਉਂਦੇ ਨੇ, ਕਿਉਂਕਿ ਇਹ ਨਾਮੀ ਕਲੱਬ ਹੈ। ਪਹਿਲਾਂ ਥੋੜ੍ਹਾ ਜਿਹਾ ਇਗਨੋਰ ਕਰਤਾ ਸੀ ਪੁਰਾਣੀਆਂ ਸਰਕਾਰਾਂ ਨੇ, ਪਰ ਅਸੀਂ ਚਾਹੁੰਦੇ ਹਾਂ ਕਿ ਸਾਡੇ, ਕੱਲ੍ਹ ਮੈਂ ਮਿੰਨੀ ਬੱਸਾਂ ਦੇ ਪਰਮਿਟ ਦੇ ਰਿਹਾ ਸੀ, ਅੱਜ ਜਹਾਜ਼ਾਂ ਦੇ ਪਰਮਿਟ ਵਾਲਿਆਂ ਨਾਲ ਗੱਲ ਕਰ ਰਹੇ ਹਾਂ। ਸੋ ਸਾਡਾ ਜਿਹੜਾ ਸਰਕਾਰ ਦੀ ਜਿਹੜੀ ਸੋਚ ਹੈ, ਉਹ ਇਹ ਹੈ ਕਿ ਅਸੀਂ ਜੌਬ ਸੀਕਰਸ ਨਹੀਂ, ਜੌਬ ਪ੍ਰੋਵਾਈਡਰਸ ਬਣਾਉਣਾ ਚਾਹੁੰਦੇ ਹਾਂ ਸਾਡੇ ਸਟੂਡੈਂਟਸ ਨੂੰ, ਸਾਡੇ ਨੌਜਵਾਨ ਮੁੰਡੇ ਕੁੜੀਆਂ ਨੂੰ। ਸੋ ਸੋਨਾਲੀ ਜੀ ਬੜਾ ਅੱਛਾ ਕੰਮ ਕਰ ਰਹੇ ਨੇ ਐਵੀਏਸ਼ਨ ਦੇ ਵਿੱਚ। ਜਦੋਂ ਦੇ ਆਏ ਨੇ, ਕਾਫੀ ਸੁਧਾਰ। ਸਾਡੇ ਕੋਲ ਇੱਥੇ ਪ੍ਰਾਈਵੇਟ ਵਾਸਤੇ ਵੀ ਆਫਰ ਆਈ ਸੀਗੀ, ਹੈਦਰਾਬਾਦ ਦੀ ਕੰਪਨੀ, ਉਹ ਕਹਿੰਦੇ ਸਾਨੂੰ ਪ੍ਰਾਈਵੇਟ ਵਾਸਤੇ ਸਾਨੂੰ ਇੱਥੇ ਦੇ ਦਿਓ। ਅਸੀਂ ਕਿਹਾ ਵੀ ਤੁਸੀਂ ਜਿਹੜਾ ਫੀਸਾਂ ਵੱਧ ਰੱਖਣੀਆਂ ਨੇ, ਤੁਹਾਡੇ ਕੋਲ ਪੈਸਾ ਜ਼ਿਆਦਾ ਹੈ, ਤੁਸੀਂ ਸਾਡੇ ਇੰਸਟ੍ਰਕਟਰਾਂ ਨੂੰ ਪੈਸੇ ਵੱਧ ਦੇ ਕੇ ਤੁਸੀਂ ਸਾਡੇ ਸਾਰੇ ਪੱਟ ਕੇ ਲੈ ਜਾਓਗੇ ਤੁਸੀਂ ਸਾਡੇ। ਅਸੀਂ ਕਿਹਾ ਵੀ ਸਾਡਾ ਸਰਕਾਰੀ ਤੁਸੀਂ ਖਤਮ ਹੀ ਕਰ ਦੋਗੇ, ਹੈਂ, ਹੌਲੀ ਹੌਲੀ ਤੁਸੀਂ ਸਾਨੂੰ ਗ੍ਰੈਬ ਕਰ ਲਓਗੇ। ਸੋ ਅਸੀਂ ਕਿਹਾ ਵੀ ਨਹੀਂ, ਅਸੀਂ ਆਪਦੇ ਵਾਲੇ ਨੂੰ ਹੀ ਠੀਕ ਕਰ ਲਾਂਗੇ, ਅਸੀਂ ਇਹਦੇ ਵਿੱਚ ਹੀ ਹੋਰ ਪੈਸੇ ਲਾ ਦਾਂਗੇ, ਅਸੀਂ ਆਪਣੇ ਇੰਸਟ੍ਰਕਟਰ ਨੂੰ ਹੋਰ ਜ਼ਿਆਦਾ ਫੈਸਿਲਿਟੀਆਂ ਦੇ ਦਾਂਗੇ, ਪਰ ਅਸੀਂ ਰੱਖਣਾ ਇਹਨੂੰ ਜਿਹੜਾ ਪੰਜਾਬ ਸਰਕਾਰ ਦੇ ਕੰਟਰੋਲ 'ਚ ਹੀ ਹੈ, ਤਾਂ ਕਿ ਆਮ ਘਰਾਂ ਦੇ ਬੱਚਿਆਂ ਨੂੰ ਮੌਕਾ ਮਿਲਦਾ ਰਹੇ। ਤੇ ਅੱਜ ਦਾ ਇਸ ਤਰ੍ਹਾਂ ਦਾ ਪਹਿਲਾਂ ਤਾਂ ਕਦੇ ਫੰਕਸ਼ਨ ਹੋਇਆ ਨਹੀਂ ਇੱਥੇ। ਪਹਿਲਾਂ ਤਾਂ ਮੈਂ ਵੀ, ਕਿਉਂਕਿ ਮੇਰਾ ਪਿੰਡ ਇੱਥੋਂ 70-80 ਕਿਲੋਮੀਟਰ ਹੀ ਹੈ, ਤੇ ਮੈਂ ਜਦੋਂ ਛੋਟਾ ਹੁੰਦਾ ਸੀਗਾ ਤਾਂ ਮੇਰਾ ਆਪਰੇਸ਼ਨ ਹੋਇਆ ਸੀ ਗਲ ਦਾ ਰਜਿੰਦਰਾ ਹਸਪੀਟਲ ਪਟਿਆਲਾ 'ਚ। 5-6 ਸਾਲ ਦਾ ਸੀ ਮੈਂ ਜਿਸ ਵੇਲੇ ਆਪਰੇਸ਼ਨ ਹੋਇਆ ਸੀ। ਉਸ ਤੋਂ ਬਾਅਦ ਫਿਰ ਆਉਂਦੇ ਰਹੇ ਹਾਂ ਦਵਾਈ ਵਗੈਰਾ ਲੈਣ ਪਟਿਆਲੇ। ਤਾਂ ਉਸ ਤੋਂ ਬਾਅਦ ਫਿਰ ਯੂਨੀਵਰਸਿਟੀ, ਕਿਉਂਕਿ ਕਾਲਜ ਸਾਡਾ ਸੁਨਾਮ ਕਾਲਜ ਯੂਨੀਵਰਸਿਟੀ ਦੇ ਅੰਡਰ ਆਉਂਦਾ ਸੀ, ਇੱਥੇ ਕੋਈ ਨਾ ਕੋਈ ਕੰਮ ਜਾਂ ਕੋਈ ਕਿਸੇ ਕੰਪੀਟੀਸ਼ਨ 'ਚ ਹਿੱਸਾ ਲੈਣ ਲਈ ਆਉਂਦੇ ਰਹੇ। ਤਾਂ ਆਹ ਰੋਡ ਹੈ ਮੇਨ, ਇਹ ਤਾਂ ਬਾਅਦ 'ਚ ਬਣਿਆ, ਹੁਣ ਬਣਿਆ ਤਾਂ ਬਾਈਪਾਸ ਤਾਂ ਜਿਹੜਾ ਪਿੱਛੇ, ਇੱਥੋਂ ਹੀ ਲੰਘਦੇ ਹੁੰਦੇ ਸੀ। ਜਾਣ ਕੇ ਅਸੀਂ ਭਵਾਨੀਗੜ੍ਹ ਤੋਂ ਬੱਸ ਚੜ੍ਹਨੀ ਜਾਂ ਸੁਨਾਮ ਤੋਂ, ਇੱਧਰਲੇ ਪਾਸੇ ਵਾਲੇ ਤਾਕੀ ਵਾਲੀ ਸੀਟ, ਸ਼ੀਸ਼ੇ ਵਾਲੀ ਲੱਭਣੀ ਵੀ ਉੱਥੇ ਜਹਾਜ਼ ਦੇਖਾਂਗੇ। ਇੱਥੇ ਜੇ ਆ ਕੇ ਥੋੜ੍ਹੇ ਬੱਸ ਵੀ ਹੌਲੀ ਹੋ ਜਾਂਦੀ, ਇਹਨਾਂ ਦੇ ਮਿਲਟਰੀ ਦੇ ਨਾਕੇ ਲੱਗੇ ਹੋਏ ਨੇ, ਤਾਂ ਇੱਥੋਂ ਥੋੜ੍ਹਾ ਜਿਹਾ ਦੇਖਦੇ ਹੁੰਦੇ ਸੀ, ਆਹ ਥੋੜ੍ਹਾ ਜਿਹਾ ਦਿਖਦਾ ਹੁੰਦਾ ਸੀਗਾ ਜਹਾਜ਼ ਵੀ। ਸਾਨੂੰ ਤਾਂ ਇਹ ਸੀ ਐਡੇ ਐਡੇ ਕੀ ਹੁੰਦੇ ਆ ਬਸ ਆਹ ਜਿਹੜੇ ਖੜ੍ਹੇ ਨੇ। ਬਾਅਦ ਚ ਪਤਾ ਲੱਗਿਆ ਐਡੇ ਐਡੇ ਦੇ ਵਿੱਚ ਉਹਨਾਂ ਦੇ ਵਿੱਚ ਵੀ ਚਲੇ ਜਾਂਦੇ ਆ। ਜਦੋਂ ਵੱਡੇ ਜਹਾਜ਼ ਦੇਖੇ, 3 3 787, 777 ਬੋਇੰਗ ਕਲਾਸ ਦੇ ਜਾਂ ਏਅਰਬਸ ਦੇ। ਸੋ ਹੌਲੀ ਹੌਲੀ ਜਦੋਂ ਤੁਸੀਂ ਆਉਂਦੇ ਹੋ, ਕਿਸੇ ਫੀਲਡ ਦੇ ਵਿੱਚ ਐਂਟਰ ਕਰਦੇ ਹੋ, ਫਿਰ ਤੁਹਾਨੂੰ ਉਹਦੀ ਅਹਿਮੀਅਤ ਦਾ ਪਤਾ ਲੱਗਦਾ। ਸੋ ਮੈਨੂੰ ਬਹੁਤ ਖੁਸ਼ੀ ਹੈ ਕਿ ਪੰਜਾਬ ਦੇ ਬਹੁਤ ਸਾਰੇ ਬੱਚੇ ਪਿੰਡਾਂ ਦੇ ਇੱਥੇ ਇਸ ਵਕਤ ਟ੍ਰੇਨਿੰਗ ਲੈ ਰਹੇ ਨੇ ਤੇ ਅੱਜ ਆ ਮੀਡੀਆ ਰਾਹੀਂ ਇਹ ਗੱਲਾਂ ਬਾਹਰ ਜਾਣਗੀਆਂ ਤਾਂ ਹੋਰ ਬਹੁਤ ਸਾਰੇ ਮਾਪਿਆਂ ਨੂੰ ਤੇ ਬੱਚਿਆਂ ਨੂੰ ਉਤਸੁਕਤਾ ਹੋਊਗੀ ਕਿ ਅਸੀਂ ਵੀ ਇੱਥੇ ਪੜ੍ਹਨਾ ਚਾਹੁੰਦੇ ਹਾਂ। ਤੇ ਇਹਦੇ ਬਾਰੇ ਸਾਰਾ ਕੁਝ ਵੈਬਸਾਈਟ ਤੇ ਪਤਾ ਹੈ। ਜੇ ਮੈਂ ਤੁਹਾਨੂੰ ਵੀ ਦੱਸਣਾ ਚਾਹੁੰਦਾ, ਜਿੰਨੇ ਵੀ ਇੱਥੇ, ਚਾਹੇ ਉਹ ਸਟੂਡੈਂਟਸ ਨੇ, ਚਾਹੇ ਜਿੰਨੇ ਵੀ ਆਏ ਹੋਏ ਨੇ ਆਫੀਸਰ ਸਾਹਿਬਾਨ ਜਾਂ ਜਿੰਨੇ ਵੀ ਪੁਲਿਸ ਦੇ ਮੁਲਾਜ਼ਮ ਨੇ, ਕਿ ਜੇ ਤੁਹਾਨੂੰ ਕੋਈ ਪੁੱਛੇ ਕਿ ਇਹ ਕਿਵੇਂ ਕਰੀਦਾ ਹੁੰਦਾ ਜੀ, ਪਲੀਜ਼ ਜ਼ਰੂਰ ਦੱਸ ਦਿਓ ਜਿੰਨਾ ਕੁ ਤੁਹਾਨੂੰ ਨੌਲੇਜ ਹੈ, ਜਾਂ ਇੱਥੇ ਭੇਜ ਦਿਓ ਜਾਂ ਪੰਜਾਬ ਗਵਰਨਮੈਂਟ ਦੇ ਕਿਸੇ ਆਫਿਸ 'ਚ ਭੇਜ ਦਿਓ, ਡੀਸੀ ਸਾਹਿਬ ਕੋਲ ਭੇਜ ਦਿਓ ਤੇ ਉਹ ਅੱਗੇ ਗਾਈਡ ਕਰ ਦੇਣਗੇ ਕਿ ਇੱਥੇ ਆਉਣ ਵਾਸਤੇ ਕਿਹੜਾ ਫਾਰਮ ਭਰਨਾ ਪੈਂਦਾ ਹੈ, ਕਿੰਨੀ ਫੀਸ ਲੱਗਦੀ ਹੈ, ਪਰ ਮੰਥ ਕਿੰਨਾ ਹੁੰਦਾ ਤੇ ਕੀ ਕੀ ਸਰਕਾਰ ਦੀਆਂ ਜਿਹੜੀਆਂ ਸਹੂਲਤਾਂ ਨੇ, ਉਹ ਸਾਰੀਆਂ ਤੁਸੀਂ ਪਲੀਜ਼ ਦੱਸ ਦਿਓ। ਤੁਸੀਂ ਵੀ, ਤੁਹਾਡੇ ਤਾਂ ਆਉਣ ਲੱਗ ਗਏ ਹੋਣੇ ਗੁਆਂਢੀ, ਕਿਉਂਕਿ ਜਦੋਂ ਵੀ ਕੋਈ ਸਕਸੈਸਫੁਲ ਹੋ ਜਾਂਦਾ ਤਾਂ ਆਲੇ ਦੁਆਲੇ ਵਾਲੇ ਘਰਾਂ ਵਾਲੇ ਜਿਹੜੇ ਨੇ ਉਹ ਆਉਂਦੇ ਨੇ ਕਿ ਜੀ ਤੁਸੀਂ ਕਿਹੜੇ ਪੇਪਰ ਦਿੱਤੇ ਸੀਗੇ, ਜਿਹੜਾ ਅਸੀਂ ਵੀ ਆਪਣੇ ਬੱਚੇ ਨੂੰ ਇਹੀ ਪੇਪਰ ਦਿਵਾਉਣਾ ਚਾਹੁੰਦੇ ਹਾਂ ਤੇ ਪਾਇਲਟ ਬਣਾਉਣਾ ਚਾਹੁੰਦੇ ਹਾਂ। ਤੇ ਮੈਨੂੰ ਖੁਸ਼ੀ ਹੈ ਕਿ ਪੰਜਾਬ ਦੇ ਪਿੰਡਾਂ ਦੇ ਬੱਚੇ ਜਿਹੜੇ ਨੇ ਉਹ ਅੱਗੇ ਜਾ ਰਹੇ ਨੇ, ਅੱਗੇ ਵਧ ਰਹੇ ਨੇ। ਮੇਰਾ ਬਤੌਰ ਇੱਕ ਮੁੱਖ ਮੰਤਰੀ ਦੇ ਤੌਰ ਤੇ ਮੇਰਾ ਵੀ ਦਿਲ ਬਹੁਤ ਖੁਸ਼ ਹੁੰਦਾ ਹੈ ਕਿ ਪਰਿਵਾਰ ਜਿਹੜਾ ਸਾਡਾ ਉਹ ਤਰੱਕੀਆਂ ਕਰ ਰਿਹਾ। ਤੁਸੀਂ ਸਾਡੇ ਪੰਜਾਬ ਦੇ ਪਰਿਵਾਰ ਦੇ ਮੈਂਬਰ ਹੋ, ਚਾਹੇ ਹਿਮਾਚਲ ਤੋਂ ਆਏ ਹੋ, ਕੁਝ ਕੁਝ ਬਿਹਾਰ ਤੇ ਇੱਕ ਦੋ ਬਿਹਾਰ ਤੋਂ ਨੇ, ਇਕੱਲੇ ਹੀ ਹੋ ਬਿਹਾਰ ਤੋਂ? ਇੱਕੋ ਹੀ ਹੈ ਬਿਹਾਰ ਤੋਂ। ਤੇ ਆਓ, ਇੱਥੇ ਆ ਕੇ ਟ੍ਰੇਨਿੰਗ ਲਓ ਤੇ ਤਾਂ ਕਿ ਅਸੀਂ ਦੁਨੀਆ ਦੇ ਵਿੱਚ ਸਾਡੇ ਬੱਚੇ ਜਿਹੜੇ ਨੇ ਉਡਾਰੀਆਂ ਮਾਰਨਗੇ ਜਦੋਂ, ਤਾਂ ਜਾ ਕੇ ਦੱਸਣਗੇ ਕਿੱਥੇ ਟ੍ਰੇਨਿੰਗ ਹੋਈ ਹੈ, ਪਟਿਆਲੇ ਦਾ ਨਾਮ ਆਊਗਾ, ਪੰਜਾਬ ਦਾ ਨਾਮ ਆਊਗਾ। ਪੰਜਾਬੀਆਂ ਦੀ ਹਸਪਿਟੈਲਿਟੀ, ਮੇਜ਼ਬਾਨੀ ਪੂਰੀ ਦੁਨੀਆ 'ਚ ਮਸ਼ਹੂਰ ਹੈ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ, ਸਾਰੇ ਅਫਸਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਮੈਂ ਅੱਜ ਦਾ ਪ੍ਰੋਗਰਾਮ ਦਾ ਨਾਮ ਵੀ ਅੰਬਰਾਂ ਦੀ ਉਡਾਰੀ ਹੈ ਤੇ ਮੈਂ ਤੁਹਾਨੂੰ ਵੀ ਇਹੀ ਕਹਿਣਾ ਚਾਹੁੰਦਾ ਕਿ ਉਡਾਰੀਆਂ ਜਿਹੜੀਆਂ ਨੇ ਉਹ ਅੰਬਰਾਂ 'ਚ ਜ਼ਰੂਰ ਲਾਓ, ਪਰ ਨਾਲ ਨਾਲ ਧਰਤੀ ਤੇ ਨਾਲ ਸੰਪਰਕ ਜ਼ਰੂਰ ਰੱਖਿਓ, ਆਪਣੀਆਂ ਜੜ੍ਹਾਂ ਨਾਲ ਵੀ ਜੁੜੇ ਰਹੋ, ਕਿਉਂਕਿ ਰਨਵੇ ਜਿਹੜਾ ਨਾ ਉਹ ਜਹਾਜ਼ ਨੂੰ ਉਡਾਉਂਦਾ ਨਹੀਂ ਹੈਗਾ, ਸਿਰਫ ਮੌਕਾ ਦਿੰਦਾ ਉੱਡਣ ਦਾ। ਤੇ ਅੱਗੇ ਤਾਂ ਜਹਾਜ਼ ਦੇ ਇੰਜਣਾਂ ਤੇ ਡਿਪੈਂਡ ਕਰਦਾ ਉਹ ਕਿੱਥੇ ਤੱਕ ਜਾਂਦਾ। ਪਰ ਜਹਾਜ਼ ਰਨਵੇ ਤੋਂ ਉੱਚਾ ਹੋ ਜਾਂਦਾ ਤਾਂ ਫਿਰ ਉਹ ਇਹ ਨਾ ਸੋਚੇ ਕਿ ਮੈਂ ਰਨਵੇ ਤੋਂ ਵੱਡਾ ਹੋ ਗਿਆ, ਉਤਰਨਾ ਵੀ ਹੁੰਦਾ ਹੈ। ਸੋ ਇਸ ਕਰਕੇ ਧਰਤੀ ਨਾਲ ਜੁੜੇ ਰਹਿਣਾ, ਆਪਣੇ ਕਲਚਰ ਨਾਲ, ਆਪਣੇ ਵਿਰਸੇ ਨਾਲ, ਆਪਣੇ ਪਿੰਡਾਂ ਨਾਲ, ਆਪਣੇ ਲੋਕਾਂ ਨਾਲ ਜੁੜੇ ਰਹਿਣਾ, ਜਿੰਨੀ ਮਰਜ਼ੀ ਤਰੱਕੀ ਕਰੋ। ਬਹੁਤ ਬਹੁਤ ਤੁਹਾਨੂੰ ਵਧਾਈਆਂ, ਬਹੁਤ ਬਹੁਤ ਮੁਬਾਰਕਾਂ। ਔਰ ਜਦੋਂ ਤੁਹਾਡੇ ਹੁਣ ਅੱਗੇ ਜਾ ਕੇ ਪਲੇਸਮੈਂਟ ਹੋਊਗੀ, ਕਿਤੇ ਨਾ ਕਿਤੇ ਆਪਾਂ ਮਿਲਾਂਗੇ। लोगों को अक्सर कहते सुना है, जिंदा रहे तो फिर मिलेंगे, लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। बहुत बहुत धन्यवाद।